ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਪਹਿਲਾਂ ਗੱਜ ਵੱਜ ਕੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਕੌਰ ਦੀ ਜੰਗ ਵਿੱਚ ਕਿਵੇਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਅਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਆਪਣੇ ਜੰਗ ਦੇ ਵਿੱਚ ਆਪਣੇ ਜੋਹਰ ਦਿਖਾ ਰਹੇ ਨੇ, ਕਵੀਸ਼ਰੀ ਦੇ ਰੂਪ ਵਿੱਚ ਇੰਜ ਸਰਵਣ ਕਰੋ ਜੀ। ਮਹੀਨਾ ਪੋਹ ਦਾ ਤੇ ਠੰਡ ਬੜੀ ਕੈੜੀ ਸੀ, ਚਾਲ ਜ਼ਾਲਮਾਂ ਨੇ ਚੱਲੀ ਬੜੀ ਗੈਰੀ ਸੀ। ਸਿੰਘ 40 ਸੀ ਤੇ 10 ਲੱਖ ਵੈਰੀ ਸੀ। ਧੌਣ ਚੜ੍ਹ ਚੜ੍ਹ ਸੁੱਟਦੀ ਵਹੀਰ ਚੜ੍ਹੀ ਦੀ, ਜੰਗ ਸੰਗ ਤੇ ਸੁਣਾਵਾਂ ਚਮਕੌਰ ਗੜ੍ਹੀ ਦੀ, ਜੰਗ ਸੰਗ ਤੇ ਸੁਣਾਵਾਂ ਚਮਕੌਰ ਗੜ੍ਹੀ ਦੀ। ਗੁਰੂ ਸਾਹਿਬ ਜੀ ਨੇ ਪੈਂਤੜੇ ਸਿਖਾਏ ਸੀ, ਜਥੇ ਪੰਜਾਂ ਪੰਜਾਂ ਸਿੰਘਾਂ ਦੇ ਬਣਾਏ ਸੀ। ਚਣੇ ਜ਼ਾਲਮਾਂ ਨੂੰ ਲੋਹੇ ਦੇ ਚਬਾਏ ਸੀ, ਹੱਥ ਵੈਰੀ ਨੂੰ ਦਿਖਾਏ ਸਿੰਘਾਂ ਸਰਦਾਰਾਂ ਨੇ, ਵੇਖੋ ਲਹੂ ਵਿੱਚ ਡੁੱਬ ਗਈਆਂ ਤਲਵਾਰਾਂ ਨੇ। ਸਿੰਘ ਉੱਚੀ ਉੱਚੀ ਛੱਡਦੇ ਜੈਕਾਰੇ ਸੀ ਹੋ, ਸਿੰਘ ਉੱਚੀ ਉੱਚੀ ਛੱਡਦੇ ਜੈਕਾਰੇ ਸੀ, ਭਰੇ ਜੋਸ਼ ਨਾਲ ਗੁਰਾਂ ਦੇ ਪਿਆਰੇ ਸੀ। ਲਹੂ ਡੋਲ੍ਹ ਇਤਿਹਾਸ ਨੂੰ ਸ਼ਿੰਗਾਰੇ ਜੀ, ਤੇ ਢਾਲਾਂ ਵਿੱਚੋਂ ਨਿਕਲੇ ਤੇ ਚੰਗਿਆੜੇ ਨੇ। ਯੋਧੇ ਸ਼ਹੀਦੀ ਪਾ ਗਏ ਪਰ ਜਜ਼ਬੇ ਨਾ ਹਾਰੇ ਨੇ, ਯੋਧੇ ਸ਼ਹੀਦੀ ਪਾ ਗਏ ਪਰ ਜਜ਼ਬੇ ਨਾ ਹਾਰੇ ਨੇ। ਲੈ ਕੇ ਥਾਪੜਾ ਅਜੀਤ ਸਿੰਘ ਗੱਜਿਆ, ਸਿੱਧਾ ਵੈਰੀਆਂ ਦੀ ਹਿੱਕ ਵਿੱਚ ਵੱਜਿਆ। ਸਾਰਾ ਟਿੱਡੀ ਦਲ ਮੂਹਰੇ ਫੇਰ ਭੱਜਿਆ, ਚੜ੍ਹੀ ਲੋਥ ਉੱਤੇ ਲੋਥ ਖੂਨੀ ਧਾਰ ਵਗਦੇ, ਜਦੋਂ ਯੋਧੇ ਦੇ ਸਰੀਰ ਤੇ ਵੀ ਫੱਟ ਲੱਗਦੇ। ਚਾਅ ਮੁਗਲਾਂ ਦੀ ਫੌਜ ਨੂੰ ਜੇ ਆ ਗਿਆ, ਸ਼ਹੀਦੀ ਸਾਹਿਬਜ਼ਾਦਾ ਵੱਡਾ ਜਦੋਂ ਪਾ ਗਿਆ। ਲੈਣ ਆ ਗਿਆ ਜੁਝਾਰ ਸਿੰਘ ਆ ਗਿਆ, ਪਿਤਾ ਪੁੱਤਰ ਨੂੰ ਜੰਗ ਵੱਲ ਤੋਰੇ ਹੱਸ ਕੇ, ਯੋਧਾ ਰਣ ਵਿੱਚ ਮਾਰੇ ਤੇਗਾ ਕੱਸ ਕੱਸ ਕੇ। ਰਣ ਤੱਤੇ ਵਿੱਚ ਕਰਤੀ ਕਮਾਲ ਜੀ, ਸੁਰ ਸਿੰਘ ਵਾਲਾ ਲਿਖੇ ਹਰਪਾਲ ਜੀ। ਜਦੋਂ ਪਾ ਗਿਆ ਸ਼ਹੀਦੀ ਛੋਟਾ ਲਾਲ ਜੀ, ਤੈਨੂੰ ਸੌਂਪਤੀ ਅਮਾਨਤ ਮੈਂ ਤੇਰੀ ਵਾਹਿਗੁਰੂ, ਸ਼ੁਕਰਾਨਾ ਤੇਰਾ ਲਾਜ ਰੱਖੀ ਮੇਰੀ ਵਾਹਿਗੁਰੂ, ਸ਼ੁਕਰਾਨਾ ਤੇਰਾ ਲਾਜ ਰੱਖੀ ਮੇਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਕਾ Gursagar Singh ji ਦਾ ਮਹਾਂਪੁਰਸ਼ਾਂ ਵੱਲੋਂ, ਸਮੁੱਚੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਹੈ।